ਦੋਸਤੋ, inqlabi sada rahh ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਪੜ੍ਹਾਂਗੇ ਸੱਭਿਆਚਾਰ ਲਈ ਗੰਭੀਰ ਚੁਣੌਤੀਆਂ ਅਤੇ ਕਾਰਜ ਦਿਸ਼ਾ ਲੇਖ। ਸੱਭਿਆਚਾਰ ਮਨੁੱਖੀ ਜੀਵਨ ਦਾ ਅਟੁੱਟ ਅੰਗ ਹੈ। ਇਹ ਮਨੁੱਖੀ ਚੇਤਨਾ ਅਤੇ ਵਿਵਹਾਰ ਰਾਹੀਂ ਪ੍ਰਗਟ ਹੁੰਦਾ ਹੈ। ਇਹ ਸਮਾਜ ਦੀ ਰਿਹਾਇਸ਼, ਖਾਣ ਪੀਣ, ਪਹਿਰਾਵੇ, ਹਾਰ ਸ਼ਿੰਗਾਰ, ਸਜਾਵਟ, ਗੀਤ ਸੰਗੀਤ, ਨਾਟਕੀ ਜਾਂ ਮੰਚੀ ਰੂਪਾਂ ਆਦਿ ਰਾਹੀਂ ਪ੍ਰਗਟ ਹੁੰਦਾ ਹੈ। ਅਸੀਂ ਜਦੋਂ ਸੱਭਿਆਚਾਰ ਦੀ ਗੱਲ ਕਰਦੇ ਹਾਂ ਤਾਂ ਸਾਡਾ ਭਾਵ ਸਾਹਿਤ, ਸੰਗੀਤ, ਰੰਗਮੰਚ, ਚਿੱਤਰਕਾਰੀ, ਫਿਲਮਸਾਜ਼ੀ ਤੋਂ ਹੁੰਦਾ ਹੈ। ਇਹ ਸਾਰੀ ਸਿਰਜਣਾ ਸਿੱਧੇ ਜਾਂ ਅਸਿੱਧੇ ਮਨੁੱਖੀ ਅਨੁਭਵ ਅਤੇ ਤਜਰਬੇ ਦੀ ਕਲਾਤਮਕ ਮੁੜ ਸਿਰਜਣਾ ਹੀ ਹੁੰਦੀ ਹੈ। ਇਸ ਤਜਰਬੇ ਅਤੇ ਅਨੁਭਵ ਦਾ ਆਧਾਰ ਸਮਾਜ ਦੀ ਆਰਥਿਕ ਸਮਾਜੀ ਬਣਤਰ ਹੁੰਦੀ ਹੈ, ਜਿਹੜੀ ਇੱਕ ਨੀਂਹ ਦਾ ਕਾਰਜ ਕਰਦੀ ਹੈ ਅਤੇ ਜਿਸ ਦੇ ਉੱਪਰ ਇਸ ਉੱਚ ਉਸਾਰ ਦੀ ਸਿਰਜਣਾ ਹੁੰਦੀ ਹੈ। ਇਹ ਨੀਂਹ ਦੀ ਰਚਨਾ ਵਿੱਚ ਜਾਇਦਾਦ ਦੇ ਰਿਸ਼ਤੇ ਇੱਕ ਨਿਰਣਾਇਕ ਭੂਮਿਕਾ ਅਦਾ ਕਰਦੇ ਹਨ ਅਤੇ ਇਹ ਰਿਸ਼ਤੇ ਪਦਾਰਥਕ ਪੈਦਾਵਾਰੀ ਸਾਧਨਾਂ ਅਨੁਸਾਰ ਸਿਰਜਿਤ ਹੁੰਦੇ ਹਨ। ਪੈਦਾਵਾਰੀ ਸਾਧਨ, ਧਨ, ਦੌਲਤ, ਰਾਜਸੱਤਾ ਉੱਪਰ ਕਬਜ਼ਾ, ਮਾਲਕੀ ਇੱਕ ਘੱਟ ਗਿਣਤੀ ਤਬਕੇ ਦੀ ਹੁੰਦੀ ਹੈ। ਉਸ ਦੇ ਵਿਚਾਰ ਸਮਾਜ ਵਿੱਚ ਭਾਰੂ ਦਰਜਾ ਰੱਖਿਆ ਕਰਦੇ ਹਨ ਅਤੇ ਉਹਨਾਂ ਨੂੰ ਹੀ ਆਮ ਕਰਕੇ ਪ੍ਰਵਾਨਗੀ ਅਤੇ ਜਾਇਜ਼ਪਣ ਪ੍ਰਾਪਤ ਹੁੰਦਾ ਹੈ। ਪਰ ਇਹ ਵਰਤਾਰਾ ਇਕਹਿਰਾ ਤੇ ਅਮੋੜ ਹੁੰਦੇ ਹੋਏ ਵੀ ਇਕਹਿਰਾ ਤੇ ਅਮੋੜ ਨਹੀਂ ਹੁੰਦਾ। ਭਾਰੂ ਵਿਚਾਰਾਂ, ਸੰਸਕਾਰਾਂ, ਇੱਛਾਵਾਂ, ਲੋੜਾਂ ਦੇ ਵਹਿਣ ਵਿੱਚੋਂ ਹੀ ਸਮਾਨਾਂਤਰ ਵਿਚਾਰ, ਅਨੁਭਵ, ਤਜਰਬੇ ਅਤੇ ਸਰੋਕਾਰ ਉਗਮਣ ਲੱਗ ਪੈਂਦੇ ਹਨ ਅਤੇ ਸਮਾਜ ਦਾ ਗੈਰ ਮਾਲਕ ਵਸੋਂ ਹਿੱਸਾ ਉਹਨਾਂ ਵੱਲ ਆਕਰਸ਼ਿਤ ਹੋਣ ਲੱਗਦਾ ਹੈ। ਵਿਵਸਥਾ ਇਸ ਵਰਤਾਰੇ ਤੋਂ ਤ੍ਰਭਕਦੀ ਹੈ, ਕੰਨ ਖੜ੍ਹੇ ਕਰਨ ਲੱਗਦੀ ਹੈ ਅਤੇ ਇਸ ਨਵ ਸਿਰਜਣਾ ਦੇ ਵਿਰੋਧ ਵਿੱਚ ਪੈਂਤੜੇ ਲੈਂਦੀ ਹੈ ਅਤੇ ਉਸ ਦੇ ਦਮਨ ਦੀ ਦਿਸ਼ਾ ਚੁਣਦੀ ਹੈ। ਪਰ ਇੱਕ ਲੰਮੇ, ਪੇਚਦਾਰ ਅਤੇ ਟਕਰਾਵੇਂ ਅਮਲ ਵਿੱਚੋਂ ਗੁਜ਼ਰ ਕੇ ਨਵੀਂ ਸਿਰਜਣਾ ਵਿਆਪਕ ਲੋਕ ਸੰਘਰਸ਼ ਦੀ ਉਸਾਰੀ ਵਿੱਚ ਅਹਿਮ ਭੂਮਿਕਾ ਨਿਭਾ ਕੇ ਪੁਰਾਣੀ ਵਿਵਸਥਾ ਨੂੰ ਢਾਹ ਕੇ ਨਵੀਂ ਵਿਵਸਥਾ ਸਿਰਜਣ ਦੇ ਯੋਗ ਹੋ ਜਾਂਦੀ ਹੈ। ਇਸ ਤਰ੍ਹਾਂ ਨਵਾਂ ਅਤੇ ਉੱਭਰਵਾਂ ਸੱਭਿਆਚਾਰ ਨਵੇਂ ਪ੍ਰਬੰਧ ਦੀ ਸਿਰਜਣਾ ਵਿੱਚ ਬਹੁਤ ਮਹੱਤਵਪੂਰਨ ਭੂਮਿਕਾ ਅਦਾ ਕਰਦਾ ਹੈ। ਇਸ ਤਰ੍ਹਾਂ ਪੁਰਾਣੀ, ਪਿਛਾਕੜੀ ਅਤੇ ਗਤੀਹੀਣ ਵਿਵਸਥਾ ਨੂੰ ਢਾਹੁੰਦੇ ਹੋਏ ਨਵੀਂ ਵਿਵਸਥਾ ਆਪਣੀ ਸਥਾਪਨਾ ਤੇ ਵਿਕਾਸ ਕਰਦੀ। ਨਵੇਂ ਵਿਚਾਰਾਂ ਅਤੇ ਨਵੀਂ ਸਿਰਜਕ ਲੋੜ ਦਾ ਪੈਂਡਾ ਸੌਖਾ ਨਹੀਂ ਹੁੰਦਾ। ਨਵੀਂ ਸਮਾਜਿਕ ਅਤੇ ਸੱਭਿਆਚਾਰਕ ਤੌਰ ਤੇ ਦਿਸ਼ਾ ਦੇ ਸੰਸਥਾਪਕਾਂ ਅਤੇ ਪੈਰੋਕਾਰਾਂ ਨੂੰ ਕਰੜੀ ਪ੍ਰਕਿਰਿਆ ਵਿੱਚੋਂ ਗੁਜ਼ਰਨਾ ਪੈਂਦਾ ਹੈ। ਇਸ ਕਰਕੇ ਨਵੇਂ ਸੱਭਿਆਚਾਰ ਨੂੰ ਤਰ੍ਹਾਂ ਤਰ੍ਹਾਂ ਦੀਆਂ ਚੁਣੌਤੀਆਂ ਵਿੱਚੋਂ ਗੁਜ਼ਰਨਾ ਪੈਂਦਾ ਹੈ। ਪਿਛਾਕੜੀ ਵਿਵਸਥਾ ਆਪਣੇ ਵਿਚਾਰ ਸੰਚਾਰ ਅਤੇ ਸੱਭਿਆਚਾਰ ਸੰਸਾਰ ਲਈ ਤਰ੍ਹਾਂ ਤਰ੍ਹਾਂ ਦੀਆਂ ਰੋਕਾਂ, ਭਰਮ ਜਾਲ, ਵਿਪਰੀਤ ਪ੍ਰਵਚਨ ਸਿਰਜਦੀ ਅਤੇ ਨਵੀਆਂ ਵਿਧੀਆਂ ਅਪਣਾਉਂਦੀ ਰਹਿੰਦੀ ਹੈ। ਇਸ ਮੁਹਿੰਮ ਲਈ ਪਿਛਾਕੜੀ ਵਿਵਸਥਾ ਤਰ੍ਹਾਂ ਤਰ੍ਹਾਂ ਦੇ ਲੋਭ, ਲਾਲਚ, ਪਦਵੀਆਂ ਆਦਿ ਪ੍ਰਦਾਨ ਕਰਦੀ ਹੈ। ਸੱਭਿਆਚਾਰ ਦੇ ਪ੍ਰਸਾਰ ਲਈ ਵਿਗਿਆਨ ਅਤੇ ਤਕਨੀਕ ਬਹੁਤ ਵੱਡੀ ਭੂਮਿਕਾ ਨਿਭਾਉਂਦੀ ਹੈ। ਵਿਗਿਆਨ ਤੇ ਤਕਨੀਕ ਉੱਪਰ ਦਾਬਾ ਅਤੇ ਕਾਬੂ ਉਹਨਾਂ ਲੋਕਾਂ ਤੇ ਉਹਨਾਂ ਦੇ ਪ੍ਰਤੀਨਿਧ ਸਿਆਸੀ ਸਮੂਹਾਂ ਦਾ ਹੁੰਦਾ ਹੈ, ਜਿਨ੍ਹਾਂ ਦੀ ਮਾਲਕੀ ਅਤੇ ਕਬਜ਼ਾ ਪੈਦਾਵਾਰੀ ਸਾਧਨਾਂ ਭਾਵ ਜ਼ਮੀਨ, ਕਾਰਖਾਨੇ, ਬੈਂਕਾਂ ਆਦਿ ਉੱਪਰ ਹੁੰਦਾ ਹੈ। ਆਪਣੀ ਸੱਤਾ ਨੂੰ ਮਜ਼ਬੂਤ ਕਰਨ ਲਈ ਇਹ ਮਾਲਕ ਅਫਸਰ ਸਮੂਹ ਪ੍ਰਚਾਰ ਸਾਧਨਾਂ ਰਾਹੀਂ ਆਪਣੇ ਹਿਤੈਸ਼ੀ ਸੱਭਿਆਚਾਰ ਦੀ ਵਰਤੋਂ ਕਰਦੇ ਹਨ।
ਪਿਛਲੇ ਕਰੀਬ 700 ਸਾਲ ਦੇ ਅਰਸੇ ਵਿੱਚ ਪੂੰਜੀਵਾਦੀ ਵਿਵਸਥਾ ਵਿਕਸਤ ਹੁੰਦੀ ਤੇ ਪਸਰਦੀ ਆਈ ਹੈ। ਇਸ ਕਾਲ ਵਿੱਚ ਵਿਗਿਆਨ ਤੇ ਤਕਨੀਕ ਦਾ ਵੀ ਬਹੁਤ ਵਿਕਾਸ ਅਤੇ ਵਿਸਥਾਰ ਹੋਇਆ ਹੈ। ਇਸ ਵਿਕਾਸ ਤੇ ਵਿਸਥਾਰ ਨੇ ਸੱਭਿਆਚਾਰ ਦੀਆਂ ਪ੍ਰਸਾਰ ਵਿਧੀਆਂ ਦਾ ਵੀ ਅਥਾਹ ਵਿਕਾਸ ਕੀਤਾ ਹੈ। ਪੱਛਮੀ ਪੂੰਜੀਵਾਦੀ ਅਮੀਰ ਦੇਸ਼ਾਂ ਦੀਆਂ ਰਾਜ ਕਰਦੀਆਂ ਜਮਾਤਾਂ ਅਤੇ ਇਹਨਾਂ ਦੀਆਂ ਸਰਕਾਰਾਂ ਅਤੇ ਹੋਰ ਸੰਸਥਾਵਾਂ ਨੇ ਇਸੇ ਵਿਧੀਆਂ ਦਾ ਬਹੁਤ ਵਿਕਾਸ ਵਿਸਥਾਰ ਕੀਤਾ ਹੈ ਅਤੇ ਉਹਨਾਂ ਦੀ ਵਰਤੋਂ ਕੀਤੀ ਹੈ। ਇਹ ਅਮੀਰ ਸਮੂਹਾਂ ਤੇ ਸਰਕਾਰਾਂ ਨੇ ਆਪਣੇ ਵਿਚਾਰਾਂ ਅਤੇ ਸੱਭਿਆਚਾਰ ਦੇ ਪ੍ਰਚਾਰ ਪ੍ਰਸਾਰ ਲਈ ਇਹਨਾਂ ਦੀ ਵਰਤੋਂ ਕੀਤੀ ਹੈ। ਤਵਿਆਂ ਵਾਲੀ ਮਸ਼ੀਨ, ਸਿਨੇਮਾ, ਲਾਊਡ ਸਪੀਕਰ, ਮਗਰੋਂ ਰੇਡੀਓ, ਟੈਲੀਵਿਜ਼ਨ, ਟਰਾਂਜ਼ਿਸਟਰ ਆਦਿ ਦੀ ਤਕਨੀਕ ਸੰਸਾਰ ਦੇ ਬਹੁਤ ਪ੍ਰਭਾਵਸ਼ਾਲੀ ਸਾਧਨ ਸਿੱਧ ਹੋਏ ਹਨ। ਪੂੰਜੀਵਾਦ ਦਾ ਅਗਲਾ ਅਤੇ ਉਚੇਰਾ ਰੂਪ ਸਾਮਰਾਜਵਾਦ ਹੈ। 19ਵੀਂ ਸਦੀ ਦੇ ਆਖਰੀ ਦਹਾਕੇ ਤੋਂ ਲੈ ਕੇ ਇਸ ਨੇ ਅਜੋਕੇ ਸਮੇਂ ਤੱਕ ਸੰਚਾਰ ਸਾਧਨਾਂ ਦਾ ਅਥਾਹ ਵਿਕਾਸ ਤੇ ਵਿਸਥਾਰ ਕੀਤਾ ਹੈ। ਪੱਛਮ ਦੇ ਸਾਮਰਾਜੀ ਦੇਸ਼ਾਂ ਸਮਾਜਾਂ ਦੀ ਗੁੱਲੀ ਦੁਆਲੇ ਘੁਮਾਏ ਜਾ ਰਹੇ ਬਾਕੀ ਮਹਾਂਦੀਪਾਂ ਤੇ ਦੇਸ਼ਾਂ ਸਮਾਜਾਂ ਦੀ ਪ੍ਰਚਾਰ ਸੰਚਾਰ ਤਕਨੀਕ ਉੱਪਰ ਇਸ ਤਕਨੀਕ ਦਾ ਫੈਸਲਾਕੁਨ ਪ੍ਰਭਾਵ ਪਿਆ ਹੈ। ਏਸ਼ੀਆ, ਅਫਰੀਕਾ ਤੇ ਲੈਟਿਨ ਅਮਰੀਕਾ ਦੇ ਪਛੜੇ ਦੇਸ਼ਾਂ ਸਮਾਜਾਂ ਉੱਪਰ ਵੀ ਇਹਨਾਂ ਸਾਧਨਾਂ ਦਾ ਵਰਣਨਯੋਗ ਪ੍ਰਭਾਵ ਪ੍ਰਤੱਖ ਅਤੇ ਪ੍ਰਭਾਵਸ਼ਾਲੀ ਬਣ ਕੇ ਸਾਹਮਣੇ ਆਇਆ ਹੈ। ਪੂਰਵ ਪੂੰਜੀਵਾਦ ਅਧੀਨ ਪੱਛਮੀ ਦੇਸ਼ਾਂ ਅਤੇ ਸਮਾਜਾਂ ਉੱਪਰ ਅਤੇ ਪੂਰਵ ਪੂੰਜੀਵਾਦੀ ਅੱਧ ਜਗੀਰੂ ਸਥਿਤੀ ਨੂੰ ਹੰਢਾਉਂਦੇ ਦੇਸ਼ਾਂ ਤੇ ਸਮਾਜਾਂ ਉੱਪਰ ਨਵੇਂ ਪ੍ਰਚਾਰ ਸਾਧਨਾਂ ਦਾ ਇੱਕੋ ਜਿਹਾ ਪ੍ਰਭਾਵ ਪਿਆ ਹੈ। ਪੂਰਵ ਪੂੰਜੀਵਾਦੀ ਸਥਿਤੀ ਵਿੱਚ ਸੱਭਿਆਚਾਰਕ ਵੰਨਗੀਆਂ, ਮੁੱਖ ਤੌਰ 'ਤੇ ਗੀਤ ਸੰਗੀਤ, ਰੰਗਮੰਚ ਆਦਿ ਦੀ ਪੇਸ਼ਕਾਰੀ ਦੇ ਮੌਕੇ ਕਲਾਕਾਰਾਂ ਤੇ ਸਰੋਤਿਆਂ ਦਰਸ਼ਕਾਂ ਦਾ ਸਿੱਧਾ ਤੇ ਸਮੂਹਕ ਸੰਪਰਕ ਸਥਾਪਿਤ ਹੁੰਦਾ ਸੀ, ਜਿਵੇਂ ਢਾਡੀ, ਅਲਗੋਜ਼ੇ, ਰਾਸਾਂ, ਨੌਟੰਕੀਆਂ, ਕਵੀਸ਼ਰੀ, ਨਕਲਾਂ ਆਦਿ ਦੇ ਮੌਕੇ। ਜਿਉਂ ਨਵੀਂ ਤਕਨੀਕ ਵਧਦੀ ਫੈਲਦੀ ਗਈ, ਇਹ ਸਿੱਧਾ ਸੰਪਰਕ ਘਟਦਾ ਚਲਾ ਗਿਆ। ਤਵਿਆਂ ਵਾਲੀ ਮਸ਼ੀਨ ਤੇ ਸਾਊਂਡ ਸਰਵਿਸ ਨੇ ਕਵੀਸ਼ਰੀ, ਢਾਡੀ ਕਲਾ, ਅਲਗੋਜ਼ੇ ਆਦਿ ਨੂੰ ਖੂੰਜੇ ਲਾ ਕੇ ਖਾਤਮੇ ਤੱਕ ਪਹੁੰਚਾ ਦਿੱਤਾ। ਸਿਨੇਮੇ ਨੇ ਇਹੀ ਹਾਲ ਨੌਟੰਕੀਆਂ, ਰਾਸਾਂ, ਰੰਗਮੰਚ ਦਾ ਕੀਤਾ ਹੈ। ਇਹਨਾਂ ਸੱਭਿਆਚਾਰਕ ਵੰਨਗੀਆਂ ਦੇ ਸਮੂਹਕ ਦਰਸ਼ਕ ਤੇ ਸਰੋਤੇ ਸੁੰਗੜਦੇ ਹੀ ਗਏ ਹਨ। ਇਹਨਾਂ ਦਰਸ਼ਕਾਂ ਤੇ ਸਰੋਤਿਆਂ ਦਾ ਸਮੂਹਕ ਸੰਪਰਕ ਹੌਲੀ-ਹੌਲੀ ਵਿਅਕਤੀਗਤ ਸੰਪਰਕ ਵਿੱਚ ਬਦਲਦਾ ਗਿਆ। ਹੁਣ ਗਾਉਣ ਸੁਣਨ ਲਈ ਸਥਾਨਕ ਲੋਕ ਸਮੂਹ ਦੇ ਸਰੋਤਿਆਂ ਨੂੰ ਢਾਡੀ ਦਰਬਾਰ, ਅਲਗੋਜ਼ੇ ਪਿੜ ਅਤੇ ਕਵੀਸ਼ਰੀ ਪੇਸ਼ਕਾਰਾਂ ਦੇ ਪਿੜ ਵਿੱਚ ਜਾਣ ਦੀ ਲੋੜ ਨਹੀਂ ਸੀ। ਉਹ ਘਰ ਬੈਠੇ ਜਾਂ ਕੰਮ ਕਰਕੇ ਵੀ ਇਹਨਾਂ ਵੰਨਗੀਆਂ ਦਾ ਆਨੰਦ ਲੈ ਸਕਦੇ ਹਨ। ਇਸ ਤਰ੍ਹਾਂ ਸਮਾਜਿਕ ਸੰਪਰਕਤਾ ਘਟਾ ਕੇ ਲੋਕ ਆਪਣੇ ਆਪ ਤੱਕ ਸੀਮਤ ਹੁੰਦੇ ਚਲੇ ਗਏ। ਇਸੇ ਤਰ੍ਹਾਂ ਸਿਨੇਮੇ ਨੇ ਨੌਟੰਕੀ, ਰਾਸ, ਨਕਲਾਂ, ਸਾਲ ਆਦਿ ਕਲਾ ਰੂਪਾਂ ਨੂੰ ਸੱਟ ਮਾਰ ਕੇ ਖਾਤਮੇ ਦੇ ਕੰਢੇ 'ਤੇ ਲਿਜਾ ਖੜ੍ਹਾ ਕੀਤਾ ਹੈ। ਹੁਣ ਇਹ ਕਲਾ ਰੂਪ ਆਪਣੀ ਹੋਂਦ ਦੀ ਲੜਾਈ ਲੜ ਰਹੇ ਹਨ ਅਤੇ ਕੁਝ ਰੂਪ ਤਾਂ ਅਜਾਇਬ ਘਰ ਵਿੱਚ ਰੱਖੀ ਕਿਸੇ ਵਸਤੂ ਦੀ ਹੋਂਦ ਹੰਢਾ ਰਹੇ ਹਨ।
ਕੁਝ ਰੂਪ ਨਕਲਾਂ, ਭੰਗੜਾ, ਝੂਮਰ, ਗਿੱਧਾ, ਤੂੰਬੀ ਵੀ ਆਪਣੀ ਹੋਂਦ ਬਣਾਈ ਰੱਖਣ ਲਈ ਯਤਨਸ਼ੀਲ ਹਨ। ਕਲਾ ਰੂਪਾਂ ਦੇ ਸਮੂਹਕ ਮਾਨਵ ਨੂੰ ਇੱਕ ਹੋਰ ਧੱਕਾ ਮੋਬਾਈਲ ਫੋਨ ਦੀ ਕਾਢ ਦੀ ਵਰਤੋਂ ਨੇ ਮਾਰਿਆ ਹੈ। ਵਿਅਕਤੀ ਨੂੰ ਮੋਬਾਈਲ ਤੇ ਸੋਸ਼ਲ ਮੀਡੀਆ ਦੀਆਂ ਝਲਕਾਂ ਦੀ ਖਿੱਚ ਇੰਨੀ ਵੱਧ ਗਈ ਹੈ ਕਿ ਲੋਕ ਇਸ ਦੇ ਕੈਦੀ ਹੋ ਗਏ ਲੱਗਦੇ ਹਨ। ਵੱਖਰੇ-ਵੱਖਰੇ ਸੋਸ਼ਲ ਮੀਡੀਆ ਪਲੇਟਫਾਰਮ ਲੋਕਾਂ ਮੂਹਰੇ ਖੱਟ-ਮਿੱਠੀ, ਕਰਾਰੀ, ਸਨਸਨੀਖੇਜ਼, ਨੰਗੇਜ਼ਵਾਦ ਤੇ ਲਿੰਗ-ਭੋਗ ਕਿਰਿਆਵਾਂ ਪਰੋਸਦੇ ਹਨ, ਜਿਹੜੀਆਂ ਵਕਤੀ ਚਟਕਾਰੇ ਪ੍ਰਦਾਨ ਕਰਦੀਆਂ ਹਨ ਅਤੇ ਸੰਜੀਦਾ ਨੁਕਤਿਆਂ ਤੇ ਵਰਤਾਰਿਆਂ ਨੂੰ ਖੂੰਜੇ ਲਾਈ ਰੱਖਦੀਆਂ ਹਨ। ਵਾਇਰਲ ਹੋ ਕੇ ਕਮਾਈ ਅਤੇ ਪ੍ਰਸਿੱਧੀ ਕਮਾਉਣ ਦਾ ਝੱਲ ਵੀ ਰੋਕੇ ਨਹੀਂ ਰੁਕ ਰਿਹਾ। ਸਰੀਰਕ ਕਿਰਤ ਕਰਕੇ ਕਮਾਈ ਕਰਨ ਦਾ ਰੁਝਾਨ ਕਮਜ਼ੋਰ ਹੋ ਰਿਹਾ ਹੈ ਤੇ ਮੋਬਾਈਲ ਦੀ ਆਸਾਨ ਮਦਦ ਨਾਲ ਅਮੀਰ ਬਣਨ ਦੇ ਬੇਮਿੱਚੀ ਕਾਹਲ ਆਸਾਨੀ ਨਾਲ ਦੇਖੀ ਜਾ ਸਕਦੀ ਹੈ। ਇਸ ਰੁਝਾਨ ਦੀ ਆਦਤ ਨੂੰ ਸੁਭਾਵਕ ਤੇ ਕੁਦਰਤੀ ਕਿਰਦਾਰ ਦੇ ਕੇ ਅਮੀਰ ਵਰਗ ਲੋਕਾਂ ਵਿੱਚ ਵੱਡਿਆਂ ਦੀ ਮਰਜ਼ੀ ਨੂੰ ਸਵੀਕਾਰ ਕਰਨ ਦਾ ਰੁਝਾਨ ਤਗੜਾ ਕਰ ਰਿਹਾ ਹੈ। ਟੀਵੀ, ਮੋਬਾਈਲ ਵਰਗੇ ਬਿਜਲਈ ਸੰਚਾਰ ਸਾਧਨਾਂ ਨੂੰ ਮਨਮਰਜ਼ੀ ਨਾਲ ਵਰਤਣ ਅਤੇ ਲੋਕਾਂ ਵਿੱਚ ਨਿਸ਼ਚਿਤ ਸੱਭਿਆਚਾਰਕ ਅਤੇ ਵਿਚਾਰਧਾਰਕ ਧਾਰਨਾਵਾਂ ਪ੍ਰਸਾਰਤ ਕਰਨ ਲਈ ਬਣਾਉਟੀ ਬੁੱਧੀ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਵਿਆਪਕ ਵਰਤੋਂ ਲਈ ਰਾਹ ਪੱਧਰਾ ਕੀਤਾ ਜਾ ਰਿਹਾ ਹੈ, ਜਿਹੜਾ ਮਨੁੱਖੀ ਹੋਂਦ ਦੀ ਚੂਲ ਕਿਰਤ ਨੂੰ ਨਿਖੇਧਣ ਵੱਲ ਲਿਜਾ ਰਹੀ ਹੈ। ਇਸ ਨੂੰ ਕਿਸੇ ਦੇ ਮੌਲਿਕ ਵਿਚਾਰ ਪ੍ਰਸਾਰਤ ਕਰਨ ਦੀ ਵੀ ਲੋੜ ਨਹੀਂ ਅਤੇ ਇਹ ਫਟਾਫਟ ਇੱਕ ਆਮ ਪ੍ਰਚੱਲਤ, ਜਿਸਦੀ ਛੋਟ ਸਾਮਰਾਜੀ ਦਿੰਦੇ ਹਨ, ਧਾਰਨਾ ਘੜ ਕੇ ਤੁਹਾਡੀ ਸਕਰੀਨ ਉੱਪਰ ਪੇਸ਼ ਕਰ ਦਿੱਤੀ ਜਾਂਦੀ ਹੈ। ਕਿਸੇ ਇੱਕ ਮੌਲਿਕ ਕਲਾ ਪ੍ਰਗਟਾਅ ਨੂੰ ਫੜ ਕੇ ਉਸ ਨਾਲ ਅਨੇਕਾਂ ਹੋਰ ਕਲਾ ਪ੍ਰਗਟਾਵੇ ਸਿਰਜੇ ਜਾ ਸਕਦੇ ਹਨ ਅਤੇ ਇਸ ਤਰ੍ਹਾਂ ਮੌਲਿਕ ਸਿਰਜਕਾਂ ਦੇ ਪੱਲੇ ਬੇਕਾਰੀ ਪਾ ਦਿੱਤੀ ਜਾਂਦੀ ਹੈ। ਇਹ ਵਰਤਾਰਾ ਪਿਛਲੇ ਸਾਲ ਅਮਰੀਕਾ ਦੀ ਫਿਲਮ ਨਗਰੀ ਹਾਲੀਵੁੱਡ ਵਿੱਚ ਵਾਪਰਿਆ ਸੀ, ਜਦ ਫਿਲਮ ਡਾਇਰੈਕਟਰਾਂ, ਐਕਟਰਾਂ, ਗੀਤਕਾਰਾਂ, ਗਾਇਕਾਂ, ਸੰਗੀਤਕਾਰਾਂ, ਸਹਾਇਕ ਕਲਾਕਾਰਾਂ, ਕੈਮਰਾਮੈਨਾਂ ਨੇ 2.5-3 ਮਹੀਨੇ ਦੀ ਲੰਮੀ ਤੇ ਇਤਿਹਾਸਕ ਹੜਤਾਲ ਕਰ ਰੱਖੀ ਸੀ। ਉਹਨਾਂ ਸਾਰਿਆਂ ਦਾ ਦਾਅਵਾ ਸੀ ਕਿ ਉਹਨਾਂ ਦੀ ਮਿਹਨਤ ਦੀ ਬਣਦੀ ਕਮਾਈ ਐਮਾਜ਼ਾਨ, ਨੈਟਫਲਿਕਸ ਵਰਗੇ ਦਿਓ-ਕੱਦ ਪਲੇਟਫਾਰਮ ਹੜੱਪ ਰਹੇ ਹਨ ਅਤੇ ਉਹਨਾਂ ਨੂੰ ਬੇਕਾਰੀ ਦੀ ਹਨੇਰੀ ਗਲੀ ਵਿੱਚ ਧੱਕਿਆ ਜਾ ਰਿਹਾ ਹੈ। ਇਸ ਸਮੁੱਚੀ ਗੰਭੀਰ, ਗੈਰ-ਮਾਨਵੀ ਤੇ ਖ਼ਤਰਨਾਕ ਸਥਿਤੀ ਵਿੱਚੋਂ ਵਿਰੋਧੀ ਸੁਰ ਤੇ ਸਰਗਰਮੀ ਲਗਾਤਾਰ ਪਣਪਦੀ, ਉੱਭਰਦੀ ਤੇ ਕਿਰਿਆਸ਼ੀਲ ਰਹਿੰਦੀ ਹੈ। ਇਸ ਦਾ ਇੱਕ ਠੋਸ, ਬਾਹਰਮੁਖੀ ਤੇ ਮਾਨਵਵਾਦੀ ਆਧਾਰ ਮੌਜੂਦ ਹੁੰਦਾ ਹੈ। ਮੁੱਠੀ ਭਰ ਅਮੀਰ ਵਰਗ ਜਿਨ੍ਹਾਂ ਉੱਪਰ ਆਪਣੀ ਸਰਦਾਰੀ ਠੋਸਦਾ ਹੈ, ਉਹਨਾਂ ਦੀ ਗਿਣਤੀ ਬਹੁਤ ਵੱਡੀ ਹੁੰਦੀ ਹੈ। ਇਸ ਮੁੱਠੀ ਭਰ ਅਮੀਰ ਵਰਗ ਦੀ ਆਮਦਨ, ਜਾਇਦਾਦ ਅਤੇ ਤਾਕਤ ਜਾਂ ਸੋਮਾ ਉਹ ਬਹੁਗਿਣਤੀ ਕਿਰਤ-ਕਰਮੀ ਹੁੰਦੇ ਹਨ, ਜਿਹੜੇ ਆਪਣੀ ਜਿਸਮਾਨੀ ਕਿਰਤ-ਮੁਕਤੀ ਨਾਲ ਸਮਾਜਿਕ ਪੈਦਾਵਾਰ ਦਾ ਪਹੀਆ ਘੁਮਾਉਂਦੇ ਹਨ ਅਤੇ ਇਹਨਾਂ ਦੀ ਕੀਤੀ ਪੈਦਾਵਾਰ ਨਾਲ ਹੀ ਸਮਾਜ ਜਿਉਂਦਾ ਰਹਿੰਦਾ ਹੈ। ਅਮੀਰ ਵਰਗ ਨੂੰ ਸਰਕਾਰੀ ਤਾਕਤ ਦਾ ਸਾਥ ਅਤੇ ਸਰਪ੍ਰਸਤੀ ਹਾਸਲ ਹੁੰਦੀ ਹੈ। ਦੇਸ਼ ਦਾ ਸੰਵਿਧਾਨ ਕਾਨੂੰਨ ਉਹਨਾਂ ਨੂੰ ਉਹਨਾਂ ਦੀ ਕਿਰਤ ਕਮਾਈ ਨੂੰ ਆਪਣੀ ਮਾਲਕੀ ਕਬਜ਼ੇ ਵਿੱਚ ਰੱਖਣ ਦੀ ਜ਼ਮਾਨਤ ਦਿੰਦਾ ਹੈ। ਇਸ ਕਰਕੇ ਵਸਤਾਂ ਜਾਂ ਜਿਣਸਾਂ ਦੀ ਅਸਲੀ ਮਾਲਕ ਆਪਣੀ ਕਮਾਈ ਨਾਲੋਂ ਅਲੱਗ ਕਰ ਦਿੱਤੇ ਜਾਂਦੇ ਹਨ। ਇਹ ਬਹੁਗਿਣਤੀ ਕਿਰਤੀ ਕਰਮੀ ਅਕਸਰ ਬਹੁਤਾ ਪੜ੍ਹੇ ਲਿਖੇ ਵੀ ਨਹੀਂ ਹੁੰਦੇ, ਪਰ ਆਪਣੇ ਸਿੱਧੇ ਤਜਰਬੇ ਕਾਰਨ ਉਹ ਆਪਣੇ ਪੱਲੇ ਪੈਂਦੀ ਤੰਗੀ, ਮੰਦਹਾਲੀ, ਗਰੀਬੀ, ਕਰਜ਼ਦਾਰੀ, ਧੱਕੇ ਅਤੇ ਦਮਨ ਨੂੰ ਮਹਿਸੂਸ ਜ਼ਰੂਰ ਕਰਦੇ ਹਨ ਅਤੇ ਉਹਨਾਂ ਦਾ ਇੱਕ ਹੋਕਾ ਵੀ ਉਹ ਜ਼ਮੀਨ ਹੁੰਦਾ ਹੈ, ਜਿਸ ਵਿੱਚੋਂ ਵਿਰੋਧੀ ਸੁਰ ਦੇ ਬੂਟੇ ਪੈਦਾ ਹੁੰਦੇ ਹਨ। ਇਹ ਲੋਕ-ਧਾਰਾ ਦੇ ਰਾਹੀਂ ਵੀ ਪ੍ਰਗਟ ਹੁੰਦਾ ਹੈ, ਸਮਾਂ ਪਾ ਕੇ ਚੇਤਨ ਕਲਾ ਰੂਪਾਂ ਰਾਹੀਂ ਵੀ ਪ੍ਰਗਟ ਹੁੰਦਾ ਹੈ। ਇਸ ਹੋਕੇ ਵਿੱਚ ਅਤੇ ਫਿਰ ਇਸ ਹੋਕੇ 'ਚੋਂ ਬਣੀ ਚਾਟ ਵਿੱਚੋਂ ਵਿਰੋਧੀ ਸੁਰ ਵੀ ਉੱਭਰਦੇ ਹਨ। ਆਮ ਕਿਰਤ-ਕਰਮੀ ਵੀ ਕਲਾਕਾਰਾਂ, ਕਵੀਸ਼ਰਾਂ, ਚਿੱਤਰਕਾਰਾਂ ਦੇ ਗੁਣ ਗ੍ਰਹਿਣ ਕਰਕੇ ਇੱਕ ਸਮਾਨਾਂਤਰ ਲੋਕ-ਪੱਖੀ ਕਲਾ-ਧਾਰਾ ਨੂੰ ਜਨਮ ਦਿੰਦੇ ਹਨ ਅਤੇ ਵੇਗਦਾਰ, ਲਹਿਰਾਦਾਰ ਬਣਾਉਂਦੇ ਹਨ। ਇਹਨਾਂ ਵਿੱਚੋਂ ਹੀ ਬਾਗੀਆਨਾ ਅਤੇ ਨਾਬਰੀ ਵਰਤਾਰੇ ਜਨਮ ਲੈਂਦੇ ਹਨ। ਇਸ ਆਧਾਰ ਦੀ ਸੋਝੀ ਤੇ ਸਮਝ ਨੂੰ ਵਿਕਸਿਤ ਕਰਨ ਲਈ ਕਲਾ ਰੂਪਾਂ ਦੀ ਸਦਾ ਹੀ ਲੋੜ ਰਹੀ ਹੈ ਤੇ ਇਹ ਬਦਲ ਬਦਲ ਕੇ ਵੀ ਪ੍ਰਗਟ ਹੁੰਦੇ ਰਹਿੰਦੇ ਹਨ। ਅਲਗੋਜ਼ਿਆਂ ਦੀ ਥਾਂ ਤੂੰਬੀ ਨੇ ਲੈ ਲਈ, ਨੌਟੰਕੀਆਂ, ਰਾਮਲੀਲਾ ਆਦਿ ਦੀ ਥਾਂ ਨਾਟਕ, ਰੰਗਮੰਚ ਤੇ ਨੁੱਕੜ ਨਾਟਕ ਨੇ ਲੈ ਲਈ। ਗਾਇਕਾਂ ਦੇ ਅਖਾੜੇ ਹਾਲਾਂ ਵੀ ਲੱਗਦੇ ਹਨ, ਖਾਸ ਕਰਕੇ ਧਾਰਮਿਕ ਅਸਥਾਨਾਂ 'ਤੇ। ਮੁੱਖ ਧਾਰਾ ਦੇ ਦਾਇਰੇ ਵਿੱਚ ਵਿਚਰਦੀ ਕਵਿਤਾ ਦੀ ਥਾਂ ਜੁਝਾਰਵਾਦੀ ਕਵਿਤਾ ਨੇ ਲੈ ਲਈ। ਇਸੇ ਤਰ੍ਹਾਂ ਮਗਰੋਂ ਸਮਾਨਾਂਤਰ ਸਿਨੇਮਾ ਦਾ ਯੋਗਦਾਨ ਵੀ ਵਰਣਨਯੋਗ ਰਿਹਾ ਹੈ। ਅੱਜ ਵੀ ਵਿਰੋਧੀ, ਵਿਦਰੋਹੀ ਅਤੇ ਨਾਬਰ ਸੁਰ ਬਿਲਕੁਲ ਜਾਇਜ਼, ਜਮਹੂਰੀ ਅਤੇ ਮਾਨਵਵਾਦੀ ਹੈ, ਜਿਸ ਦੀ ਰਾਖੀ ਲਈ ਨਵੇਂ ਯਤਨ ਜੁਟਾਉਣ ਦੀ ਅਣਸਰਦੀ ਲੋੜ ਵੰਗਾਰਾਂ ਪਾ ਰਹੀ ਹੈ। ਕਿਰਤ-ਕਰਮੀਆਂ ਦੀ ਚੇਤਨਾ ਵਧਾਉਣ, ਉਹਨਾਂ ਦੇ ਹੱਕਾਂ ਦੀ ਰਾਖੀ ਲਈ ਪ੍ਰਚੱਲਤ ਅਤੇ ਨਵੇਂ ਕਲਾ ਰੂਪਾਂ ਦੀ ਵਰਤੋਂ ਲਾਜ਼ਮੀ ਹੋ ਗਈ ਹੈ। ਇਹਨਾਂ ਚੁਣੌਤੀਆਂ ਦਾ ਸਾਹਮਣਾ ਕਰਕੇ ਨਵੇਂ ਰਾਹ ਤਲਾਸ਼ਣੇ ਪੈਣਗੇ। ਨਵੇਂ ਸੱਭਿਆਚਾਰਕ ਕਾਰਜਾਂ ਦੀ ਨਿਸ਼ਾਨਦੇਹੀ, ਪ੍ਰਫੁੱਲਤਾ ਅਤੇ ਪ੍ਰਸਾਰ ਲਈ ਇੱਕ ਜ਼ਰੂਰੀ ਸ਼ਰਤ ਗਤੀਸ਼ੀਲ, ਅਗਾਂਹਵਧੂ ਤੇ ਜਮਹੂਰੀ ਲੋਕ ਲਹਿਰਾਂ ਦਾ ਪ੍ਰਚਾਰ ਅਤੇ ਵਿਕਾਸ ਬਹੁਤ ਜ਼ਰੂਰੀ ਹੈ। ਇਹ ਨਵੇਂ ਸੱਭਿਆਚਾਰਕ ਰੂਪਾਂ ਅਤੇ ਜੁਝਾਰਾਂ ਨੂੰ ਜਨਮ ਵੀ ਦਿੰਦੇ ਹਨ ਅਤੇ ਪਹਿਲਿਆਂ ਦੀ ਮੁੜ ਸੁਰਜੀਤੀ ਵੀ ਕਰਦੇ ਹਨ। ਪੰਜਾਬ ਸਮੇਤ ਭਾਰਤ ਵਿੱਚ ਪੁਰਾਣੇ ਆਰਥਿਕ ਸਮਾਜਿਕ ਢਾਂਚੇ ਨੂੰ ਬਲਪੂਰਵਕ ਢਾਹੁਣ ਅਤੇ ਨਵੇਂ ਸਮਾਜ ਦੀ ਉਸਾਰੀ ਦਾ ਆਧਾਰ ਤਿਆਰ ਕਰਨ ਦੇ ਅਮਲ ਦੌਰਾਨ ਨਾਟਕ, ਰੰਗਮੰਚ, ਕਵਿਤਾ ਅਤੇ ਗੀਤ-ਸੰਗੀਤ ਦਾ ਜ਼ੋਰਦਾਰ ਆਗਮਨ ਹੋਇਆ ਹੈ। ਪੰਜਾਬ ਦੀ ਜੁਝਾਰਵਾਦੀ ਕਵਿਤਾ ਅਤੇ ਭਾਅ ਜੀ ਗੁਰਸ਼ਰਨ ਸਿੰਘ ਦਾ ਨੁੱਕੜ ਨਾਟਕ ਇਸ ਵਰਤਾਰੇ ਦੀਆਂ ਉੱਘੜਦੀਆਂ ਮਿਸਾਲਾਂ ਹਨ। ਬਹੁਗਿਣਤੀ ਲੋਕਾਂ ਦੇ ਸੰਘਰਸ਼ਾਂ ਵਿੱਚ ਨਵੇਂ ਬੋਲ ਵੀ ਆ ਧਮਾਲਾਂ ਪਾਉਂਦੇ ਹਨ। ਕੰਵਰ ਗਰੇਵਾਲ ਅਤੇ ਹਰਫ ਚੀਮਾ ਦਾ ਗੀਤ ਪੇਚਾ ਪੈ ਗਿਆ ਸੈਂਟਰ ਨਾਲ ਇਸ ਦੀ ਇੱਕ ਖਾਸ ਉਦਾਹਰਣ ਹੈ। ਕੰਵਰ ਹਾਲਾਂਕਿ ਸੂਫੀ ਗਾਇਕ ਹੈ ਅਤੇ ਕਿਸੇ ਪ੍ਰਗਤੀਸ਼ੀਲ ਸੰਸਥਾ ਦਾ ਮੈਂਬਰ ਵੀ ਨਹੀਂ, ਪਰ ਉਸਦੇ ਇਸ ਗੀਤ ਨੇ ਛੁਪੀਆਂ ਪਰਤਾਂ ਵੀ ਖੋਲ੍ਹ ਕੇ ਰੱਖ ਦਿੱਤੀਆਂ। ਸਮਾਜ ਨੂੰ ਬਦਲਣ ਵਾਲੀਆਂ ਵੱਖਰੇ ਕ੍ਰਾਂਤੀਕਾਰੀ ਕਿਰਦਾਰ ਵਾਲੀਆਂ ਲਹਿਰਾਂ ਨਵੇਂ ਸੱਭਿਆਚਾਰ ਨੂੰ ਜਨਮ ਦਿੰਦੀਆਂ ਹਨ। ਇਸੇ ਤਰ੍ਹਾਂ ਨਿਵੇਕਲੇ ਸੰਘਰਸ਼ ਵੀ ਨਵੇਂ ਜਮਹੂਰੀ ਸੱਭਿਆਚਾਰ ਨੂੰ ਉਭਾਰਦੇ ਹਨ। ਇਸੇ ਕਰਕੇ ਸੱਭਿਆਚਾਰਕ ਸਿਰਜਣਾ ਵਿੱਚ ਜੁਟੇ ਸਿਰਜਕਾਂ ਲਈ ਇਹ ਜ਼ਰੂਰੀ ਕਾਰਜ ਅਜਿਹਾ ਸੱਭਿਆਚਾਰ ਉਸਾਰਨਾ ਹੈ, ਜਿਹੜਾ ਨਿਵੇਕਲੇ ਜਮਹੂਰੀ ਤੇ ਇਨਕਲਾਬੀ ਲਹਿਰਾਂ ਦੀ ਉਸਾਰੀ ਵਿੱਚ ਸਹਾਇਕ ਹੋ ਸਕੇ। ਇਸ ਤਰ੍ਹਾਂ ਉਹਨਾਂ ਦੀ ਸੁਭਾਵਕ ਸਿਰਜਣ ਸੇਧ ਨਿਵੇਕਲੀਆਂ ਲਹਿਰਾਂ ਉਸਾਰਨ ਵਿੱਚ ਉਤਪ੍ਰੇਰਕ ਦੀ ਭੂਮਿਕਾ ਨਿਭਾਉਣ ਵਾਲਾ ਹੋਣਾ ਚਾਹੀਦਾ ਹੈ। ਭਾਜਪਾ RSS ਦਾ ਨਜ਼ਰਬੰਦੀ ਰਾਜ ਅਤੇ ਬੁਲਡੋਜ਼ਰ ਰਾਜ ਫਾਸ਼ੀਵਾਦ ਦਾ ਹੀ ਰੂਪ ਹੈ। ਇਸ ਨੂੰ ਹਿੰਦੂਤਵੀ ਅਤੇ ਕਾਰਪੋਰੇਟ ਦੀ ਪਾਣ ਚੜ੍ਹੀ ਹੋਈ ਹੈ। ਇਸ ਨੂੰ ਨਕਾਰਨ ਲਈ ਬਹੁਪਰਤੀ ਅਤੇ ਬਹੁਰੂਪੀ ਸੱਭਿਆਚਾਰਕ ਸਰਗਰਮੀ ਦੀ ਅਟੱਲ ਜ਼ਰੂਰਤ ਹੈ। ਸਾਨੂੰ ਆਪਣੀ ਲੀਹ ਦੇ ਫ਼ਕੀਰ ਹੋਣ ਦੀ ਧਾਰਨਾ ਨੂੰ ਸੋਧਣਾ ਚਾਹੀਦਾ ਹੈ। ਤੱਤ ਦੇ ਨਾਲ ਕਲਾਤਮਕ ਪੱਖ ਦੀ ਸਾਰਥਕ ਭੂਮਿਕਾ ਨੂੰ ਸਮਝਣਾ ਅਤੇ ਲਾਗੂ ਕਰਨਾ ਚਾਹੀਦਾ ਹੈ। ਆਪਣੇ ਸੀਮਤ ਦਾਇਰੇ ਤੋਂ ਬਾਹਰ ਵੀ ਝਾਕਣਾ ਚਾਹੀਦਾ ਹੈ। ਧੰਨਵਾਦ।